ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿੰਦਾਬਾਦ। ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਸ਼ਰਮਾ Aawaz punjab di news channel ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਮਿਤੀ 18 ਅਪ੍ਰੈਲ 2024 ਨੂੰ ਮੋਰਿੰਡਾ ਵਿਖੇ ਸ਼੍ਰੋਮਣੀ ਅਕਾਲੀ ਦਲ ਹਲਕਾ ਸ਼੍ਰੀ ਚਮਕੌਰ ਸਾਹਿਬ ਦੀ ਇਕੱਤਰਤਾ ਹੋਈ। ਖਬਰ ਵਿਸਤਾਰ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਵੱਲੋਂ ਮੋਰਿੰਡਾ ਵਿਖੇ ਅੰਮ੍ਰਿਤਪਾਲ ਸਿੰਘ ਖਟੜਾ ਉਪ ਪ੍ਰਧਾਨ ਨਗਰ ਕੌਂਸਲ ਮੋਰਿੰਡਾ ਦੀ ਅਗਵਾਈ ਦੇ ਵਿੱਚ ਭਾਰੀ ਇਕੱਤਰਤਾ ਕੀਤੀ ਗਈ। ਇਕੱਤਰਤਾ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਅਤੇ ਹਲਕਾ ਇੰਚਾਰਜ ਕਰਨ ਸਿੰਘ ਡੀਟੀਓ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਇਕੱਤਰਤਾ ਦੇ ਵਿੱਚ ਅੰਮ੍ਰਿਤਪਾਲ ਸਿੰਘ ਖਟੜਾ ਉਪ ਪ੍ਰਧਾਨ ਨਗਰ ਕੌਂਸਲ ਮੋਰਿੰਡਾ ਨੇ ਮੁੜ ਸ਼੍ਰੋਮਣੀ ਅਕਾਲੀ ਦਲ ਵਿੱਚ ਵਾਪਸੀ ਕੀਤੀ ਅਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਸਿਰੋਪਾ ਪਾ ਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂ ਵਗੇਸ਼ ਸੂਦ ਚੂਚੂ ਅਤੇ ਵੱਖ-ਵੱਖ ਪਾਰਟੀਆਂ ਦੇ ਆਗੂ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ, ਜਿਨ੍ਹਾਂ ਦਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਸਨਮਾਨ ਕਰਕੇ ਪਾਰਟੀ ਵਿੱਚ ਬਣਦਾ ਮਾਨ ਸਨਮਾਨ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਐਸਜੀਪੀਸੀ ਮੈਂਬਰ ਪਰਮਜੀਤ ਸਿੰਘ ਲੱਖੋਵਾਲ, ਚਰਨਜੀਤ ਸਿੰਘ ਕਾਲੇਵਾਲ, ਸਾਬਕਾ ਐਸਜੀਪੀਸੀ ਮੈਂਬਰ ਜਥੇਦਾਰ ਜਗਜੀਤ ਸਿੰਘ ਰਤਨਗੜ੍ਹ, ਸੀਨੀਅਰ ਆਗੂ ਹਰਮੋਹਨ ਸਿੰਘ ਸੰਧੂ, ਚੇਅਰਮੈਨ ਹਰਮਿੰਦਰ ਸਿੰਘ ਡਿੰਪੀ ਅਤੇ ਹੋਰ ਆਗੂ ਨੇ ਸੰਬੋਧਨ ਕੀਤਾ। ਇਸ ਮੌਕੇ ਬੋਲਦਿਆਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਕਿਹਾ ਕਿ ਮੌਜੂਦਾ ਆਪ ਸਰਕਾਰ ਅਤੇ ਵਿਰੋਧੀ ਧਿਰ 'ਚ ਬੈਠੀ ਕਾਂਗਰਸ ਸਰਕਾਰ ਦੋਵੇਂ ਇੱਕ ਦੂਜੇ ਨਾਲ ਰਲ ਕੇ ਲੋਕ ਸਭਾ ਵੋਟਾਂ ਲੜ ਰਹੀਆਂ ਹਨ ਅਤੇ ਇਸ ਦੋਵੇਂ ਪਾਰਟੀਆਂ ਪੰਜਾਬ ਦੇ ਹੱਕਾਂ ਦੀ ਰੱਖਿਆ ਨਹੀਂ ਕਰ ਸਕਦੀਆਂ। ਉਨ੍ਹਾਂ ਕਿਹਾ ਕਿ ਅਕਾਲੀ ਦਲ ਮੁੜ ਫਿਰ ਤੋਂ ਆਪਣੇ ਪੈਰਾਂ ਤੇ ਖੜਾ ਹੋ ਗਿਆ ਹੈ ਅਤੇ ਵੋਟਾਂ ਦੇ ਵਿੱਚ ਭਾਰੀ ਜਿੱਤ ਨਾਲ ਪੰਜਾਬ ਦੇ ਹੱਕਾਂ ਲਈ ਖੜਾ ਹੈ। ਦੇਖਦੇ ਰਹੋ Aawaz punjab di news channel.
ਭਾਵੁਕ ਇਸ ਗੱਲ ਨੂੰ ਲੈ ਕੇ ਵੀ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਬਹੁਤ ਵੱਡਾ ਮਾਣ ਅੱਜ ਦਿੱਤਾ। ਸੋ ਮੈਂ ਸਾਰਿਆਂ ਦਾ ਪਹਿਲਾਂ ਤਾਂ ਆਉਣ ਤੇ ਜੀ ਆਇਆਂ ਵੀ ਕਹਿੰਦਾ, ਕਿਉਂਕਿ ਅਕਾਲੀ ਦਲ, ਜੇ ਤਾਂ ਅਕਾਲੀ ਦਲ ਜੁਆਇਨ ਕਰਨ ਵਾਲੀ ਗੱਲ ਹੈ, ਕਿਉਂਕਿ ਅਕਾਲੀ ਦਲ ਕਦੇ ਛੱਡਿਆ ਹੀ ਨਹੀਂ ਸੀ, ਕਿਉਂਕਿ ਪਿੱਛੇ ਹਾਲਾਤ ਇਹੋ ਜਿਹੇ ਬਣੇ, ਸਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਇੱਕ ਕੰਮ ਕਰਨਾ ਪਿਆ ਵੀ ਜੋ ਹਾਲਾਤ ਸੀ ਸਾਡੇ ਮੋਰਿੰਡੇ ਦੇ, ਚਮਕੌਰ ਸਾਹਿਬ ਹਲਕੇ ਦੇ, ਕਿਸ ਤਰ੍ਹਾਂ ਸਾਡੇ ਤੇ ਪਰਚੇ ਹੋਏ। ਕਈ ਕਈ ਵੀਰਾਂ ਦੇ ਚੇਅਰਮੈਨ ਸਾਹਿਬ ਬੈਠੇ ਆ, ਜੱਸੀ ਜੀ, ਜਗਵਿੰਦਰ ਪੰਮੀ ਜੀ ਬੈਠੇ ਆ, ਇਨਕਲੂਡ ਮੈਂ, ਬਹੁਤ ਜਣਿਆਂ ਦੇ ਇਹ ਹਾਲਾਤ ਸੀ ਵੀ ਪਰਚਾ ਤੇ ਕਾਰੋਬਾਰਾਂ ਦੇ ਬੜੇ ਤਰ੍ਹਾਂ ਦੇ ਸਾਡੇ ਮਤਲਬ ਧੱਕਾ ਚੱਲਦਾ ਸੀ। ਸੋ ਸਾਰਿਆਂ ਨੇ ਸਿਰ ਜੋੜ ਕੇ ਇੱਕ ਫੈਸਲਾ ਕਰਿਆ ਸੀ 1922 ਦੇ ਵਿੱਚ, 2022 ਦੇ ਵਿੱਚ, ਉਹਨੂੰ ਅਸੀਂ ਸਿਰੇ ਵੀ ਚੜਾਇਆ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਸੋ ਮੈਂ ਉਹਦੇ ਲਈ ਵੀ ਸਾਰਿਆਂ ਦਾ ਧੰਨਵਾਦ ਕਰਦਾ। ਉਹਦੇ ਲਈ ਫਿਰ ਹੁਣ ਤੁਹਾਨੂੰ ਪਤਾ ਹੀ ਹੈ, ਇੱਕ ਐਮਐਲਏ ਸਾਹਿਬ ਨਾਲ ਸਾਡਾ, ਮੈਂ ਤਾਂ ਕਹੂੰਗਾ ਵੀ ਸਾਡਾ ਹਿੱਸਾ ਹੀ ਹੈ ਉਹਨਾਂ ਨਾਲ ਜਿਹੜਾ ਅਸੀਂ ਜਿੰਨਾ ਕੰਮ ਲੈਂਦੇ ਹਾਂ ਉਹਨਾਂ ਤੋਂ।
ਅਕਾਲੀ ਦਲ ਦਾ
ਅਕਾਲੀ ਦਲ ਸ਼ਾਮਲ ਹੋਏ ਹਨ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਵੀਰੋ, ਅੱਜ ਦਾ ਜਿਹੜਾ ਮੇਨ ਮਕਸਦ ਆ, ਉਹ ਅੰਮ੍ਰਿਤਪਾਲ ਨੇ ਬਿਲਕੁਲ ਸਾਫ਼ ਸੁਥਰੇ ਸ਼ਬਦਾਂ 'ਚ ਕਲੀਅਰ ਕਰਤਾ।
ਮੰਗਲ ਸਿੰਘ, ਸਾਡੇ ਸਾਬਕਾ ਕੌਂਸਲਰ ਸਾਹਿਬ ਸੰਜੀਵ ਕੁਮਾਰ ਜੀ, ਤੇ ਨਾਲ ਹੀ ਇਹਨਾਂ ਤੋਂ ਮਾਫੀ ਮੰਗਦਾ ਹੋਇਆ ਮੈਂ ਬੇਨਤੀ ਕਰਦਾ ਸਾਡੇ ਬਹੁਤ ਸਤਿਕਾਰਯੋਗ ਵੱਡੇ ਵੀਰ ਸਰਦਾਰ ਅਮਨਦੀਪ ਸਿੰਘ ਜੀ ਮੰਗੜ, ਸਾਬਕਾ ਪ੍ਰਧਾਨ ਸਾਹਿਬ, ਉਹ ਵੀ ਆਉਣ ਤੇ ਸੰਗਤਾਂ ਦੇ ਦਰਸ਼ਨ ਕਰਨ। ਮੰਗੜ ਸਾਹਿਬ।
ਵੀ ਇਹੋ ਜਿਹਾ ਕੰਮ ਨਹੀਂ ਜਿਹੜਾ ਇਹ ਸਰਕਾਰ ਨੇ ਕੀਤਾ ਹੋਵੇ। ਇੱਥੋਂ ਤੱਕ ਸ਼ਰਮ ਆਉਂਦੀ ਕਹਿਣ ਨੂੰ, ਬੜੀਆਂ ਝੂਠੀਆਂ ਗੱਲਾਂ ਕਰਦੇ ਸੀ ਕਿ ਅਸੀਂ ਰੇਤਾ ਸਸਤਾ ਕਰ ਦਾਂਗੇ, ਅਸੀਂ ਨਸ਼ੇ ਬੰਦ ਕਰ ਦਾਂਗੇ, ਅਸੀਂ ਫਲਾਣਾ ਕਰ ਦਾਂਗੇ, ਅਸੀਂ ਢਿਮਕਾ ਕਰ ਦਾਂਗੇ, ਅਸੀਂ ਕਰਜ਼ਾ ਵਾਪਸ ਕਰ ਦਾਂਗੇ। ਕਰਜ਼ਾ ਵੀ ਚੜ੍ਹਦਾ, ਰੇਤਾ ਵੀ ਮਹਿੰਗਾ ਹੋ ਗਿਆ, ਨਸ਼ੇ ਵੀ ਕਿਤੇ ਬੰਦ ਨਹੀਂ ਹੋਏ, ਬਲਕਿ ਲਾ ਕਾਨੂੰਨੀ ਫੈਲ ਗਈ, ਹਰ ਜਗ੍ਹਾ ਲੁੱਟ ਖੋਹ ਹੋਣੀ ਸ਼ੁਰੂ ਹੋ ਗਈ। ਕਿਸੇ ਨੂੰ ਵੀ ਸਰਕਾਰ ਤੇ ਵਿਸ਼ਵਾਸ ਨਹੀਂ ਰਿਹਾ।
ਤੁਸੀਂ ਕਾਇਮ ਹੋ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਹੋ, ਤਾਂ ਕੋਈ ਹੋਂਦ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਹੈ, ਤਾਂ ਕੋਈ ਹੋਂਦ ਸ਼੍ਰੋਮਣੀ ਅਕਾਲੀ ਦਲ ਦੀ ਹੈ। ਇਸ
ਅਕਾਲੀ ਦਲ ਤਕੜਾ ਹੋ ਕੇ ਨਿਕਲਿਆ। ਸੋ ਅੱਜ ਫੇਰ ਬਹੁਤ ਵੱਡਾ ਆਪਣੇ ਕੋਲ ਚੈਲੰਜ ਹੈ ਆਪਣੀ ਖੇਤਰੀ ਪਾਰਟੀ ਨੂੰ ਬਚਾਉਣ ਦੇ ਲਈ, ਕਿਉਂਕਿ ਦਿੱਲੀ ਦੀਆਂ ਪਾਰਟੀਆਂ ਭਾਵੇਂ ਪਹਿਲਾਂ ਆਪਣਾ ਕਾਂਗਰਸ ਦੇਖੀ, ਹੁਣ ਬੀਜੇਪੀ ਨੂੰ ਅੱਜ ਦੇਖ ਰਹੇ ਹਾਂ। ਸੋ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਆਪਾਂ ਨੂੰ ਭੁਲੇਖਾ ਸੀ, ਉਹਦਾ ਭੁਲੇਖਾ ਵੀ ਆਪਾਂ ਨੇ ਕੱਢਿਆ। ਸੋ ਇਹੋ ਜਿਹੇ ਇਤਿਹਾਸ ਅੱਜ ਆਪਾਂ ਫੇਰ ਸਿਰਜੀਏ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਨੂੰ 1 ਜੂਨ ਨੂੰ, ਜੋ ਕਿ ਬੜਾ ਸਿੱਖ ਧਰਮ ਦੇ ਲਈ ਇੱਕ ਘਾਤਕ ਉਹ ਦਿਹਾੜਾ, ਜਦੋਂ 1 ਜੂਨ ਨੂੰ ਜੋ ਸਿੱਖਾਂ ਦਾ ਲਹੂ ਲੁਹਾਨ ਸ੍ਰੀ ਦਰਬਾਰ ਸਾਹਿਬ ਦੀ ਧਰਤੀ ਤੇ ਲਹੂ ਨਾਲ ਜਿਹੜਾ ਉੱਥੇ ਸਰੋਵਰ ਹੈ ਉਹ ਲਾਲ ਸੀ। ਸੋ ਵਿੱਚ ਭੇਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕਾਲੇਵਾਲ ਸਾਹਿਬ ਦਾ। ਮੈਂ
ਦਿੱਲੀ ਸਾਨੂੰ ਰਾਸ ਨਾ ਆਈ ਆ, ਦਿੱਲੀ ਵਾਲੇ ਸਾਰੇ ਭਜਾ ਦਿਓ।
ਕਿ ਕੀ ਕੀ ਗੱਲਾਂ ਇਹਨਾਂ ਨੇ ਪਾਰਲੀਮੈਂਟ 'ਚ ਆਪਣੀਆਂ ਪਹਿਲੀਆਂ ਤਿੰਨ ਚਾਰ ਦਿਨ ਬੋਲੀਆਂ ਤੇ ਬਾਕੀ ਦੇ ਵਿੱਚ ਦੇਖ ਕੇ ਆਪ ਲੇਖਾ ਜੋਖਾ ਕਰ ਸਕਦੇ ਹੋ।
ਸ਼੍ਰੋਮਣੀ ਅਕਾਲੀ ਦਲ।
ਆਮ ਆਦਮੀ ਪਾਰਟੀ ਦੇ, ਬੀਜੇਪੀ ਦੇ ਜਿੰਨੇ ਉਮੀਦਵਾਰ ਹੁਣ ਆਏ ਨੇ ਜਾਂ ਪਹਿਲਾਂ ਰਹਿ ਕੇ ਜਾ ਚੁੱਕੇ ਨੇ, ਉਹਨਾਂ ਦਾ ਜਿਹੜਾ ਆਪਾਂ ਨੇ ਕੰਪੇਅਰ ਹੈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਪ੍ਰੋਫੈਸਰ ਪ੍ਰੇਮ ਸਿੰਘ ਜੀ
ਮਾਜਰਾ, ਸ਼੍ਰੋਮਣੀ ਅਕਾਲੀ ਦਲ।
ਅੱਜ ਮੈਨੂੰ ਬੜੀ ਖੁਸ਼ੀ ਆ ਕਿ ਮਿਊਨਿਸਪਲ ਕਮੇਟੀ ਮੋਰਿੰਡੇ ਦੇ ਵਾਈਸ ਪ੍ਰੈਜ਼ੀਡੈਂਟ ਅੰਮ੍ਰਿਤਪਾਲ ਸਿੰਘ ਖਟੜਾ ਹੋਰਾਂ ਨੇ ਮਤਲਬ ਆਪ ਤੇ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਮੁਹਿੰਮ ਨੂੰ ਆਪਣੇ ਸਿਰ ਤੇ ਲਿਆ ਔਰ ਵੱਡੀ ਗਿਣਤੀ ਵਿੱਚ ਕਈ ਪਰਿਵਾਰ ਕਾਂਗਰਸ ਛੱਡ ਕੇ, ਆਪ ਪਾਰਟੀ ਛੱਡ ਕੇ ਸ਼ਾਮਲ ਹੋਏ ਨੇ। ਔਰ ਮੈਂ ਸਮਝਦਾ ਅੱਜ ਦਾ ਜਿਹੜਾ ਮੀਟਿੰਗ ਦਾ ਇਕੱਠ ਆ, ਇਹਦਾ ਉਤਸ਼ਾਹ ਇਹ ਇਸ ਗੱਲ ਦਾ ਸਪਸ਼ਟ ਸੰਕੇਤ ਆ ਕਿ ਪੰਜਾਬ ਦੇ ਲੋਕਾਂ ਨੇ ਆਪਣੇ ਤੇ ਪਰਾਏ ਦੀ ਪਹਿਚਾਣ ਕਰ ਲਈ। ਪੰਜਾਬ ਦੇ ਲੋਕਾਂ ਨੇ ਇਸ ਨੂੰ ਅਣਖ, ਇੱਜ਼ਤ ਤੇ ਗੌਰਵ ਦੀ ਲੜਾਈ ਬਣਾ ਕੇ ਪੰਜਾਬ ਦੀ ਅਣਖ ਲਈ ਜੂਝਣ ਦਾ ਚੋਣ ਦੇ ਵਿੱਚ ਫੈਸਲਾ ਕਰ ਲਿਆ। ਔਰ ਅੱਜ ਪੰਜਾਬ ਮਹਿਸੂਸ ਕਰ ਰਿਹਾ ਕਿ ਉਹਨਾਂ ਲਈ ਜੇ ਕੋਈ ਲੜ ਰਿਹਾ, ਦਿੱਲੀ ਤੇ ਦਿੱਲੀ ਦੇ ਝੋਲੀ ਚੁੱਕਾਂ ਨਾਲ ਜੇ ਕਿਸੇ ਨੇ ਸਿੰਗ ਫਸਾਏ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਫਸਾਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪਿੱਠ ਤੇ ਖੜ੍ਹਨ ਦਾ ਜੋ ਅੱਜ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ, ਉਹ ਅੱਜ ਮੋਰਿੰਡੇ ਵਿੱਚ ਜਿਹੜੀ ਮੀਟਿੰਗ ਹੋ ਰਹੀ ਆ, ਇੱਕ ਰੈਲੀ ਦਾ ਰੂਪ ਧਾਰਨ ਕਰ ਗਈ। ਮੀਟਿੰਗ ਦਾ ਇਕੱਠ ਤੁਸੀਂ ਦੇਖ ਰਹੇ ਹੋ ਤੇ ਇਸ ਗੱਲ ਦੇ ਸੰਕੇਤ ਆ ਕਿ ਅੱਜ ਆਉਣ ਵਾਲੀਆਂ ਚੋਣਾਂ ਵਿੱਚ ਪੰਜਾਬ ਦੇ ਲੋਕ ਜਿਹੜੇ ਨੇ ਪੰਜਾਬ ਦੀ ਇੱਜ਼ਤ ਤੇ ਅਣਖ ਨੂੰ ਬਚਾਉਂਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਗੇ, ਦਿੱਲੀ ਤੇ ਦਿੱਲੀ ਦੇ ਝੋਲੀ ਚੁੱਕਾਂ ਨੂੰ ਬੁਰੀ ਤਰ੍ਹਾਂ ਹਰਾਉਣਗੇ। ਅੱਜ ਸਾਡੇ ਸਾਹਮਣੇ ਆ ਕਿ ਕਾਂਗਰਸ ਵਰਗੀ ਮਾੜੀ ਜਮਾਤ ਜਿਹੜੀ ਦੋਗਲੀ ਨੀਤੀ, ਮੌਕਾ ਪ੍ਰਸਤੀ ਦੀ ਇੰਤਹਾ, ਕਿ ਤੁਸੀਂ ਆਪਣਾ ਰਾਜ ਸੱਤਾ ਹਾਸਲ ਕਰਨ ਲਈ ਜਿਨ੍ਹਾਂ ਨੂੰ ਗਾਲਾਂ ਕੱਢਦੇ ਹੋ, ਜਿਨ੍ਹਾਂ ਤੇ ਛਿੱਤਰ ਖਾਂਦੇ ਹੋ, ਜਿਨ੍ਹਾਂ ਤੇ ਧਮਕੀਆਂ ਖਾਂਦੇ ਹੋ ਵਿਧਾਨ ਸਭਾ ਵਿੱਚ, ਉਸੇ ਪਾਰਟੀ ਨਾਲ ਜੱਫੀਆਂ ਪਾ ਰਹੇ ਹੋ। ਗਵਾਂਢ ਦੇ ਵਿੱਚ ਚੰਡੀਗੜ੍ਹ ਚੋਣ ਲੜਨ ਲੱਗੇ, ਦਿੱਲੀ ਚੋਣ ਲੜਨ ਲੱਗੇ, ਹਰਿਆਣੇ ਵਿੱਚ ਚੋਣ ਲੜਨ ਲੱਗੇ ਤੇ ਇਹ ਅੰਤਰ ਖਾਤੇ ਜਿਹੜੀ ਸਾਂਝ ਆ ਕਾਂਗਰਸ ਦੇ ਨਾਲ, ਆਪ ਪਾਰਟੀ ਤੇ ਕਾਂਗਰਸ ਦੀ, ਇਹਨੇ ਪੰਜਾਬ ਦਾ ਬੇੜਾ ਬਿਠਾਇਆ। ਪੰਜਾਬ ਦਾ ਕੋਈ ਰੋਕਣ ਟੋਕਣ ਵਾਲਾ ਬੰਦਾ ਹੀ ਨਹੀਂ ਸੀ, ਜਿਸ ਕਰਕੇ ਖੁੱਲ੍ਹੀਆਂ ਖੇਡਾਂ ਆਪ ਪਾਰਟੀ ਨੇ ਖੇਡ ਕੇ ਪੰਜਾਬ ਦਾ ਉਜਾੜਾ ਕੀਤਾ। ਤੇ ਇਹਦੇ ਲਈ ਸਭ ਤੋਂ ਵੱਡੀ ਜੇ ਕੋਈ ਦੋਸ਼ੀ ਆ ਤਾਂ ਉਹ ਕਾਂਗਰਸ ਪਾਰਟੀ ਆ। ਸਾਡੇ ਬੰਦਿਆਂ ਨੂੰ ਮਾਰ ਗਏ, ਸਾਡੇ ਬੰਦਿਆਂ ਦੀਆਂ ਅੱਖਾਂ ਕੱਢ ਕੇ, ਕਿਸੇ ਤੇ ਕੇਸ ਹੀ ਨਹੀਂ ਦਰਜ ਕਰਾਇਆ, ਕੋਈ FIR ਤੱਕ ਨਹੀਂ ਦਰਜ ਹੋਈ ਤੇ ਉਸ ਪਾਰਟੀ ਦੇ ਨਾਲ ਕਾਂਗਰਸ ਅੱਜ, ਇਸੇ ਕਰਕੇ ਕਾਂਗਰਸ ਦੇ ਜਿੱਤੇ ਹੋਏ ਉਮੀਦਵਾਰ ਮੈਦਾਨ ਛੱਡ ਕੇ ਭੱਜੇ ਨੇ। ਕੋਈ ਜਿੱਤਿਆ ਹੋਇਆ MP ਆਪਣਾ ਹਲਕਾ ਛੱਡ ਕੇ ਭੱਜਦਾ ਤੁਸੀਂ ਦੇਖਿਆ? ਪਹਿਲੀ ਵਾਰੀ ਆ ਇਹ ਇੱਥੇ। ਹੁਣ ਤਿਵਾੜੀ ਸਾਹਿਬ ਭੱਜ ਗਏ, ਜਿੱਤ ਗਏ, ਹਲਕਾ ਛੱਡ ਕੇ ਭੱਜ ਗਏ, ਕਰੇ ਕੱਖ ਨਹੀਂ। ਪਹਿਲਾਂ ਬਿੱਟੂ ਜੀ ਹਲਕਾ ਛੱਡ ਕੇ ਭੱਜ ਗਏ, ਮੈਡਮ ਅੰਬਿਕਾ ਸੋਨੀ ਜੀ ਹਾਰ ਕੇ ਇੱਕ ਦਿਨ ਇਸ ਹਲਕੇ 'ਚ ਨਹੀਂ ਆਏ। ਮੈਂ ਹਾਰ ਕੇ ਵੀ ਜਿੱਤੇ ਹੋਏ MP ਨਾਲੋਂ ਵੱਧ ਆਉਂਦਾ ਰਿਹਾ। ਇਸੇ ਕਰਕੇ ਲੋਕ ਪਿਆਰ ਤੇ ਸਤਿਕਾਰ ਦਿੰਦੇ ਨੇ। ਤੇ ਆਪ ਵਾਲੀ ਪਾਰਟੀ ਤਾਂ ਇੱਥੇ ਤੁਸੀਂ ਜਾਣਦੇ ਹੋ ਕਿ ਪੰਜਾਬ ਤੋਂ ਬਾਹਰਲਿਆਂ ਨੂੰ ਹੈ ਰਾਜ ਸਭਾ, ਪੰਜਾਬ ਤੋਂ ਬਾਹਰਲਿਆਂ ਨੂੰ ਹੈ ਲੋਕ ਸਭਾ ਦੀਆਂ ਸੀਟਾਂ, ਤੇ ਇੱਥੇ ਵੀ ਗਵਾਲੀਅਰ ਤੋਂ ਲਿਆਣ ਕੇ ਉਮੀਦਵਾਰ ਖੜ੍ਹਾ ਕਰਤਾ। ਸੋ ਇਹ ਜਿਹੜੀ ਸੋਚ ਆ ਕਿ ਪੰਜਾਬੀਆਂ ਨੂੰ ਸਮਝਦੇ ਕੱਖ ਨਹੀਂ, ਪੰਜਾਬ ਦੀ ਤੌਹੀਨ ਕਰਨ ਲੱਗੇ ਨੇ ਕਾਂਗਰਸੀ ਤੇ ਆਪ ਵਾਲੇ, ਉਹਦਾ ਬਦਲਾ ਇਹ ਚੋਣਾਂ ਵਿੱਚ ਲੋਕ ਲੈਣਗੇ, ਇਸ ਗੱਲ ਦਾ ਸਾਨੂੰ ਪੂਰਾ ਭਰੋਸਾ।
ਜਿਹੜੀ ਪਹਿਲਾਂ ਅਕਾਲੀ ਦਲ ਦੇ ਵਿੱਚ ਕਾਫੀ ਦਿਨ ਤਕਰਾਰ ਰਹੇ ਆ, ਹੁਣ ਜਿਹੜੇ ਸਮਝੌਤੇ ਹੋ ਜਾਣਗੇ ਬਰਾਬਰ?
ਸ਼੍ਰੋਮਣੀ ਅਕਾਲੀ ਦਲ ਇੱਕ ਮੁੱਠ ਆ, ਇੱਕ ਜੁੱਟ ਆ, ਇੱਕੇ ਪਾਰਟੀ ਆ ਇਸ ਹਾਲਾਤਾਂ ਦੇ ਵਿੱਚ ਜਿਹੜੀ ਪਾਰਟੀ ਦੀ ਲੀਡਰਸ਼ਿਪ ਤੇ ਵਰਕਰ ਇੱਕ ਸੁਰ ਹੋ ਕੇ ਚੱਲਦੇ।